ਜੇ ਤੁਸੀਂ ਇਸ ਹੱਦ ਤੱਕ ਜਾਂਦੇ ਹੋ, ਤੁਸੀਂ ਕਿਸੇ ਵਿਰੋਧੀ ਬੰਦੇ ਦਾ ਇਹ ਮੰਨਣ ਨੂੰ ਤਿਆਰ ਹੀ ਨਹੀਂ ਵੀ ਵਿਰੋਧ ਭਾਈ ਵਿਕਾਸ ਵਾਸਤੇ ਵੀ ਹੁੰਦਾ ਹੈ, ਵਿਰੋਧ ਚੰਗੇ ਕੰਮਾਂ ਵਾਸਤੇ ਵੀ ਹੁੰਦਾ ਹੈ, ਆਲੋਚਨਾ ਜ਼ਰੂਰੀ ਹੈ।
e-Mission Punjabi.
Punjab ਵਿੱਚ ਜਿੱਥੇ ਪੰਚਾਇਤੀ ਚੋਣਾਂ ਦਾ ਵੱਡਾ ਰੌਲਾ ਹੈ, ਉੱਥੇ ਇਸ ਰੌਲੇ ਗੌਲੇ ਦੇ ਵਿੱਚ ਉੱਚ ਪੱਧਰ ਉੱਤੇ ਕਹਿ ਲਈਏ ਕਿ ਸਰਕਾਰੀ ਪੱਧਰ ਉੱਤੇ ਇੱਕ ਵੱਡਾ ਸਨਾਟਾ ਵੀ ਛਾਇਆ ਹੋਇਆ। ਇਹ ਗੱਲ ਵੀ ਵੱਡੇ ਪੱਧਰ ਉੱਤੇ ਉੱਭਰ ਕੇ ਸਾਹਮਣੇ ਆ ਰਹੀ ਹੈ ਕਿ ਜਿਵੇਂ ਇਸ ਰੌਲੇ ਗੌਲੇ ਦੇ ਵਿੱਚ ਪੰਜਾਬ ਦੀ ਵੰਡ ਹੋ ਰਹੀ ਹੋਵੇ, ਇੱਕ ਹਿੱਸਾ ਅਰਵਿੰਦ ਕੇਜਰੀਵਾਲ ਕੋਲ ਤੇ ਇੱਕ ਹਿੱਸਾ ਅਮਿਤ ਸ਼ਾਹ ਦੇ ਹਵਾਲੇ ਜਾ ਰਿਹਾ ਹੋਵੇ। ਪੰਜਾਬ ਦੇ ਅਜਿਹੇ ਬਣ ਰਹੇ ਦ੍ਰਿਸ਼ ਉੱਤੇ ਖਾਸ ਚਰਚਾ ਲਈ ਅੱਜ ਸਾਡੇ ਨਾਲ ਖਾਸ ਤੌਰ ਤੇ ਜੁੜੇ ਨੇ ਉੱਘੇ ਵਿਸ਼ਵ ਚਿੰਤਕ ਤੇ ਸਿਆਸੀ ਮਾਹਰ ਪ੍ਰੋਫੈਸਰ ਡਾਕਟਰ ਪਿਆਰੇ ਲਾਲ ਗਰਗ ਜੀ। ਸੋ ਚੈਨਲ e-Mission Punjabi ਵੱਲੋਂ ਡਾਕਟਰ ਸਾਹਿਬ ਤੁਹਾਡਾ ਸਵਾਗਤ, welcome.
ਸ਼ੁਕਰੀਆ ਜੀ ਬਹੁਤ ਬਹੁਤ ਸਾਹਿਬ।
ਡਾਕਟਰ ਸਾਹਿਬ, ਪੰਜਾਬ ਦੇ ਜਿਹੜੇ ਦ੍ਰਿਸ਼ ਬਣਦੇ ਵਿਖਾਈ ਦੇ ਰਹੇ ਹੈ, ਕਹਿਣ ਦਾ ਭਾਵ ਕਿ ਇੱਕ ਚੁੱਪ, ਇੱਕ ਰੌਲਾ, ਇੱਕ ਸਨਾਟਾ ਤੇ ਅਜਿਹੇ ਦੌਰਾਨ ਬੜਕਾਂ ਦਾ ਵੀ ਮਾਹੌਲ ਹੈ। ਕਿਵੇਂ ਦੇਖਦੇ ਹੋ ਪੰਜਾਬ ਨੂੰ ਹੁਣ ਦੀ ਘੜੀ ਦੇ ਵਿੱਚ, ਅਜੋਕੇ ਦੌਰ ਦੇ ਵਿੱਚ? ਜੀ ਡਾਕਟਰ ਸਾਹਿਬ।
ਭੁਪਿੰਦਰ ਸਾਹਿਬ, ਪੰਜਾਬ ਦੇ ਵਿੱਚ ਕਿਉਂਕਿ ਅਸੀਂ ਇਹੋ ਜਿਹੇ ਅਣਜਾਣ, ਇਹੋ ਜਿਹੇ ਮੈਂ ਤਾਂ ਮੈਨੂੰ ਤਾਂ ਕਹਿ ਕੋਈ ਝਿਜਕ ਨਹੀਂ, ਆਤਾ ਧਾਤੀ ਚ ਪੈਣ ਵਾਲੇ ਲੋਕਾਂ ਦੇ ਹੱਥ ਅਸੀਂ ਵਾਗਡੋਰ ਫੜਾਤੀ। ਇਹ ਪੰਜਾਬ ਦੀ ਬਦਕਿਸਮਤੀ ਹੈ, ਜਿਹੜੇ ਨਾ Delhi ਨਾਲ ਲੜ ਸਕਦੇ ਨੇ, ਨਾ ਆਪਦੀ ਪਾਰਟੀ ਨਾਲ ਲੜ ਸਕਦੇ ਨੇ, ਨਾ ਅੰਦਰ ਕੋਈ ਅਨੁਸ਼ਾਸਨ ਕਰ ਸਕਦੇ ਨੇ। ਤੇ ਜਿਨ੍ਹਾਂ ਨੇ ਜਿਹੜਾ ਮਾੜਾ ਮੋਟਾ ਪੰਜਾਬ ਦਾ ਕੋਈ ਸੀਗਾ ਕਿ ਵੀ ਨਿਯਮ ਕਾਨੂੰਨ ਦੀ ਗੱਲ, ਉਹ ਜਮਾਂ ਹੀ ਤੋੜਤੀ, ਬੁਰੀ ਤਰ੍ਹਾਂ ਤੋੜਤੀ। ਜੇ ਅਸੀਂ ਪੰਚਾਇਤ ਚੋਣਾਂ ਦੀ ਗੱਲ ਕਰੀਏ ਤਾਂ ਪੰਚਾਇਤ ਚੋਣਾਂ ਦੇ ਵਿੱਚ ਸਵਾਏ ਸਭ ਤੋਂ ਪਹਿਲਾਂ ਤਾਂ ਇਹਨਾਂ ਦਾ ਉਦੋਂ ਹੀ ਪਤਾ ਲੱਗ ਗਿਆ ਸੀ ਕਿ ਅਸੀਂ ਪਹਿਲੀਆਂ ਸਰਕਾਰਾਂ ਜਿਹੜੀ LOP ਦਾ ਹਿਸਾਬ ਸੀ ਇਹਨਾਂ ਨੂੰ ਛੱਡ ਵੀ ਦਈਏ, ਜਦ ਇਹਨਾਂ ਨੇ ਛਾਲਾਂ ਮਾਰ ਮਾਰ ਕੇ ਆਏ ਹੋਏ ਬੰਦੇ ਲੈਣੇ ਸ਼ੁਰੂ ਕਰੇ ਸੀ।
ਜੀ
ਫਿਰ ਪਤਾ ਲੱਗ ਗਿਆ ਸੀ ਜਿੱਦੇ ਇਹਨਾਂ ਨੇ ਰਾਜ ਸਭਾ ਚ ਬਾਹਰਲੇ ਬੰਦੇ ਹੋਰ ਹੀ ਬੰਦੇ ਨੋਮੀਨੇਟ ਕਰੇ ਸੀ। ਫਿਰ ਪਤਾ ਲੱਗ ਗਿਆ ਸੀ ਜਦ ਇਹ Delhi ਦੇ ਵਿੱਚੋਂ ਸਮਝੌਤਾ ਕਰਨ ਲੱਗੇ ਸੀ ਵੀ ਠੀਕ ਆ, ਆ ਜਾਓ ਤੁਸੀਂ, ਤੁਸੀਂ ਸਾਨੂੰ ਸਿਖਾਇਆ ਕਰੋ। ਫਿਰ ਪਤਾ ਲੱਗਿਆ ਸੀ ਜੇ Delhi ਵਾਲੇ ਆ ਕੇ ਬੈਠ ਕੇ ਇਹਨਾਂ ਦੇ ਹਰੇਕ ਮੰਤਰੀ ਦੀ ਖਚਾਈ ਕਰਦੇ ਸੀ ਵਾਰ-ਵਾਰ। ਪਰ ਹੁਣ ਜਿਹੜੀ ਥੱਲੇ ਤੱਕ ਜਮਹੂਰੀਅਤ ਹੈ, ਜਿਹੜੀ ਜਮਹੂਰੀਅਤ ਦੀ ਸਭ ਤੋਂ ਵੱਡੀ ਇਕਾਈ ਹੈ, ਸਭ ਤੋਂ ਅਹਿਮ ਇਕਾਈ ਹੈ ਪੰਚਾਇਤ, ਪੰਚਾਇਤ ਚੋਣਾਂ 'ਚ ਇਹਨਾਂ ਨੇ ਜੋ ਡਾਂਗ ਫੇਰਨੀ ਸ਼ੁਰੂ ਕਰੀ ਹੈ ਹੋਰ ਕਿਸੇ ਨੇ ਨਹੀਂ ਕਦੇ ਕਰੀ।
ਜੀ
ਹੇਰਾਫੇਰੀਆਂ ਪਹਿਲਾਂ ਵੀ ਕਰਦੇ ਸੀ, ਧੱਕੇ ਵੀ ਕਰਦੇ ਸੀ, ਇਹਨੇ ਨਹੀਂ ਕਰੇ। ਮਹਿਲ ਕਲਾਂ ਚੋਂ, ਚੱਪੜ ਚਿੜੀ ਚੋਂ, ਤੇ ਤਲਵੰਡੀ ਸਾਬੋ ਚੌਂਕ, ਡੇਰਾ ਬਾਬਾ ਨਾਨਕ ਚੌਂਕ, ਰਾਜਪੁਰੇ ਕੱਲ੍ਹ ਬੜਾ ਵੱਡਾ ਜਾਮ ਲਾਇਆ ਹੋਇਆ ਸੀ ਆ ਪੁਲ ਦੇ ਉੱਤੇ, ਜਿਹੜਾ ਪਟਿਆਲਾ ਚੰਡੀਗੜ੍ਹ ਦਾ ਰਸਤਾ ਉਹ ਪੁਲ ਹੈ। ਇੰਨਾ 40 ਮਿੰਟ ਕੇ 45 ਮਿੰਟ ਸਾਨੂੰ ਲੱਗੇ ਉੱਥੋਂ ਕਦੇ ਪੁਲ ਤੋਂ ਪੁਲ ਤੱਕ ਆਉਣ ਦੇ, ਥੋੜ੍ਹਾ ਜਿਹਾ ਅੱਧੇ ਕਿਲੋਮੀਟਰ ਦੇ ਡਿਸਟੈਂਸ ਸੀ। ਇੰਨਾ ਜ਼ਿਆਦਾ ਜਾਮ, ਉਹ ਵੀ ਉਹ ਗੱਡੀ ਛੋਟੀ ਸੀ ਤਾਂ ਨਿਕਲਿਆ ਟੈਕਸੀ ਵਾਲਾ, ਨਹੀਂ ਤਾਂ ਸ਼ਾਇਦ ਹੋਰ ਘੰਟਾ ਲੱਗਦਾ। ਵੱਡੀ ਗੱਡੀਆਂ ਨੂੰ ਤਾਂ ਟਾਈਮ ਮਿਲ ਹੀ ਨਹੀਂ ਰਿਹਾ ਸੀ, ਉਹ ਛੋਟੀਆਂ ਮਾੜੀਆਂ ਮਾੜੀਆਂ ਲੰਘਾ ਰਹੇ ਸੀ। ਸੋ ਇਹ ਜਿਹੜਾ ਹਾਲਤ ਹੈ, ਮੈਨੂੰ ਹੋਰ ਫੋਨ ਆਏ ਨੇ, ਲਿਖ ਕੇ ਆਏ ਨੇ ਕਿ ਕੀ ਹੋ ਰਿਹਾ ਹੈ। ਤੇ ਆ ਪੰਡੋਰੀ ਦੇ ਵਿੱਚ, ਅੰਮ੍ਰਿਤਸਰ ਦੇ ਵਿੱਚ ਥਾਂ ਥਾਂ ਦੇ ਉੱਤੇ ਹੀ ਕੁਝ ਕਰ ਰਹੇ ਨੇ। ਜੇ ਇਹ ਮੈਂ ਕਹਾਂਗਾ ਨੰਗਾ ਨਾਚ ਹੋਣਾ ਹੈ ਡੰਡੇ ਦਾ, ਤੇ ਫਿਰ ਇਹ ਕਿਹੜੀ ਬਦਲਾਅ ਵਾਲੀ ਸਰਕਾਰ ਹੈ? ਸੋ ਇਹਨਾਂ ਨੂੰ ਹੁਣ ਤਾਂ ਲੱਗਦਾ ਹੈ ਕਿ ਧੱਕੇ ਨਾਲ ਪੰਚਾਇਤਾਂ ਬਣਵਾ ਲੈਣਗੇ, ਕੋਈ ਚਾਰ ਬੰਦੇ ਇਹੋ ਜਿਹੇ ਅੱਗੇ ਆ ਜਾਣਗੇ, ਥਾਂ ਥਾਂ ਤੇ ਆ ਜਾਣਗੇ। ਇੱਕ ਹੋਰ ਪਿੰਡ ਦਾ ਮੈਂ ਹੁਣੀ ਵੀਡੀਓ ਸੁਣ ਰਿਹਾ ਸੀ, ਕਹਿੰਦੇ ਜੀ ਸਾਡੇ ਪਿੰਡ ਤਾਂ ਮਹਿਰਾਜ ਦੇ ਸ਼ਾਇਦ, ਕਹਿੰਦੇ ਜੀ ਅਸੀਂ ਤਾਂ MLA ਬਣਾ ਕੇ ਪਛਤਾਉਂਦੇ ਹਾਂ, ਸਾਰਾ ਪਿੰਡ ਹੀ ਨਰਕ 'ਚ ਬਣਿਆ ਪਿਆ। ਹਾਲਾਂਕਿ ਉਹ ਸਾਰੇ ਜਿਹੜੇ ਬੋਲਦੇ ਨੇ ਉਹ ਇਹ ਨਹੀਂ ਕਹਿੰਦੇ ਵੀ ਪਿੰਡ ਨੇ ਕੀ ਕਰਿਆ, 2.5 ਸਾਲ 'ਚ ਪਿੰਡ ਨੇ ਵੀ ਤਾਂ ਕੁਛ ਕਰਿਆ ਹੋਇਆ ਹੋਣਾ ਚਾਹੀਦਾ ਸੀ। ਉਹ ਇਹੀ ਕਹੀ ਜਾਂਦਾ MLA ਨੇ ਨਹੀਂ ਸਾਡਾ ਕੁਛ ਕਰਿਆ, ਪਰ ਪਿੰਡ ਦੀ ਤਾਂ ਹਾਲਤ ਖਰਾਬ ਹੈ ਨਾ, ਚਾਹੇ ਪਿੰਡ ਵਾਲਿਆਂ ਨੇ ਨਹੀਂ ਕਰਿਆ, ਚਾਹੇ MLA ਨੇ ਨਹੀਂ ਕਰਿਆ। ਇਹਦਾ ਮਤਲਬ ਇਹਨਾਂ ਨੇ ਸਾਡਾ ਜਿਹੜਾ ਪਿੰਡਾਂ ਦੇ ਵਿੱਚ ਮਾੜਾ ਮੋਟਾ ਢਾਂਚਾ ਸੀ, ਪਾਣੀ ਖੜਾ ਗੁਰਦੁਆਰੇ ਜਾਣ ਨੂੰ ਜਾ ਨਹੀਂ ਸਕਦੇ ਲੋਕ, ਤੇ ਹਾਂ ਰੂੜੀਆਂ ਪਈਆਂ ਨੇ, ਬੁਰਾ ਹਾਲ ਹੈ। ਉਹ ਸਾਰਾ ਕੁਝ ਕਰਨ ਦੇ ਵਿੱਚ ਇਹ ਸਰਕਾਰ ਦੀ ਜ਼ਿੰਮੇਵਾਰੀ ਹੈ, ਇਹ ਪਾਰਟੀ ਦੀ ਜ਼ਿੰਮੇਵਾਰੀ ਹੈ। ਇਹਨਾਂ ਦੀ ਪਾਰਟੀ ਨੇ ਹਰੇਕ ਤੇ ਡੰਡਾ, ਆਪਸ ਵਿੱਚ ਵੀ ਕੋਈ ਵਿਸ਼ਵਾਸ ਨਹੀਂ, ਲੋਕਾਂ ਤੇ ਵੀ ਕੋਈ ਵਿਸ਼ਵਾਸ ਨਹੀਂ। ਤੇ ਇਹ ਤਾਂ ਬੀਜੇਪੀ ਦੇ ਜੋ ਬੀਜੇਪੀ ਕਰਦੀ ਸੀ ਉਦੋਂ ਵੀ ਮਾੜਾ ਕਰ ਰਹੀ ਹੈ। ਔਰ ਪੰਜਾਬ ਦਾ ਇਹਨਾਂ ਨੇ ਜਿਵੇਂ ਮਹਾਰਾਜਾ ਰਣਜੀਤ ਸਿੰਘ ਦੀ ਮੌਤ ਤੋਂ ਬਾਅਦ ਪੰਜਾਬ ਦਾ ਹਾਲ ਹੋਇਆ ਸੀ ਇੱਕ ਵਾਰ, ਉਹੋ ਜਿਹਾ ਹਾਲ ਹੁਣ ਫੇਰ ਦੁਬਾਰਾ ਹੋਣ ਵਾਲਾ ਹੈ। ਕਿਉਂਕਿ ਸਰਕਾਰਾਂ ਜਿਹੋ ਜਿਹੀਆਂ ਮਰਜ਼ੀ ਸੀਆਂ, ਇਸ ਪੱਧਰ ਤੱਕ ਪੰਜਾਬ ਦੀ ਕਮਰ ਕਿਸੇ ਨੇ ਤੋੜੀ ਨਹੀਂ ਸੀ ਜਿਸ ਪੱਧਰ ਤੱਕ ਇਹਨਾਂ ਨੇ ਤੋੜਤਾ। ਪ੍ਰਸ਼ਾਸਨ ਇਹਨਾਂ ਨੇ ਤੋੜਤਾ, ਸੰਸਥਾਗਤ ਢਾਂਚਾ ਇਹਨਾਂ ਨੇ ਤੋੜਤਾ, ਨਿਯਮ ਕਾਨੂੰਨ ਇਹਨਾਂ ਨੇ ਛੱਡਤੇ। ਅਸੈਂਬਲੀ ਦੇ ਵਿੱਚ ਜਿਹੜਾ ਤਹੱਮਲ ਰੱਖਣਾ ਜ਼ਰੂਰੀ ਸੀ, ਜਿਹੜਾ ਪਹਿਲਿਆਂ ਨੇ ਕੈਪਟਨ ਅਮਰਿੰਦਰ ਸਿੰਘ ਨੇ ਸ਼ੁਰੂ ਕਰਿਆ ਸੀ ਤੋੜਨਾ, ਇਹਨਾਂ ਨੇ ਸਿਰੇ ਹੀ ਲਾਤਾ। ਸੋ ਪੇਪਰ ਲੀਕ ਇਹ ਕਰਦੇ ਨੇ, ਕੋਈ ਪੇਪਰ ਐਸਾ ਨਹੀਂ ਜਿਹੜਾ ਇਹਨਾਂ ਦਾ ਲੀਕ ਨਾ ਹੋਇਆ ਹੋਵੇ ਭਰਤੀ ਦਾ। ਔਰ ਬਿਲਕੁਲ ਬਾਬਰ ਕੇ ਕਹਿ ਰਹੇ ਨੇ ਫਿਰ ਕੀ ਹੋ ਗਿਆ ਜੇ ਹੋ ਗਿਆ, ਐਵੇਂ ਕਹਿੰਦਾ ਉਹ ਤਾਂ ਹਰਿਆਣੇ ਵਾਲੇ ਹੁਸ਼ਿਆਰ ਨੇ ਤਾਂ ਆ ਰਹੇ ਨੇ। ਪੰਜਾਬ ਦੇ ਹੱਕਾਂ ਦੇ ਉੱਤੇ ਇੱਕ ਦਿਨ ਵੀ ਨਹੀਂ ਇਹ ਬੋਲੇ। ਸੋ ਇਸ ਕਰਕੇ ਪੰਜਾਬ ਦਾ ਤਾਂ ਬੁਰਾ ਹਾਲ ਹੈ। ਗਵਰਨਰ ਦੇ ਥੱਲੇ ਲੱਗੇ ਰਹੇ, ਫਿਰ ਰੋਜ਼ ਹੀ ਸੁਪਰੀਮ ਕੋਰਟ 'ਚ ਚਲੇ ਜਾਂਦੇ ਨੇ। ਬਿਲਕੁਲ ਲੋਕਾਂ ਦੇ ਉਹਨੂੰ ਇਹ ਇਕੱਠੇ ਕਰਨ ਨੂੰ ਤਿਆਰ ਨਹੀਂ ਹੈਗੇ, ਕਹਿਣ ਨੂੰ ਜੋ ਮਰਜ਼ੀ ਕਹੀ ਜਾਣ। ਔਰ ਇਹ ਸਬੂਤ ਮਿਲ ਗਏ ਸੀ, ਇਹਨਾਂ ਨੇ ਉਦੋਂ ਨਹੀਂ ਸਮਝਿਆ ਜਿੱਦੇ 3 ਮਹੀਨਿਆਂ ਬਾਅਦ ਇਹ ਚੋਣ ਹਾਰੀ ਸੀ ਸੰਗਰੂਰ ਦੀ, ਫਿਰ ਜਲੰਧਰ ਦੀ ਦੂਜਿਆਂ ਦਾ ਬੰਦਾ ਲੈ ਕੇ ਜਿੱਤੇ।
ਵੈਸੇ ਹੀ ਬੰਦੇ ਨੂੰ ਸ਼ਰਮ ਆਉਣੀ ਚਾਹੀਦੀ ਵੀ ਆਪਦਾ ਬੰਦਾ ਹੀ ਨਹੀਂ ਤੁਹਾਡੇ ਕੋਲੇ ਜਲੰਧਰ 'ਚ ਖੜਾ ਕਰਨ ਨੂੰ।
ਹੂੰ
ਫੇਰ ਲੋਕ ਸਭਾ ਦੀਆਂ ਚੋਣਾਂ 'ਚ ਬੰਦੇ ਨਹੀਂ ਸੀਗੇ ਖੜੇ ਕਰਨ ਨੂੰ, ਐਮਪੀ ਐਮਐਲਏ ਖੜੇ ਕਰਤੇ, ਦੂਜੀਆਂ ਪਾਰਟੀਆਂ 'ਚ ਉਧਾਰੇ ਲੈ ਲੈ ਕੇ ਖੜੇ ਕਰਤੇ। ਜਦ ਤੁਸੀਂ ਐਮਐਲਏ ਐਂ ਖੜੇ ਕਰੋਗੇ ਇੰਨੇ ਜ਼ਿਆਦਾ, ਫਿਰ ਬਾਈ ਇਲੈਕਸ਼ਨ ਪੰਜਾਬ 'ਤੇ ਥੋਪੋਗੇ, ਫਿਰ ਪੰਜਾਬ ਦਾ ਤਾਂ ਤੁਸੀਂ ਭੱਠਾ ਬਿਠਾ ਰਹੇ ਹੋ ਨਾ ਆਪਦੇ ਆਪਦੇ ਨਲਾਇਕੀ ਕਰਕੇ। ਤੁਸੀਂ ਸਟੀਅਰਿੰਗ 'ਤੇ ਇਹੋ ਜਿਹਾ ਬੰਦਾ ਬਹਿ ਗਿਆ ਜਿਹਨੂੰ ਚਲਾਉਣਾ ਨਹੀਂ ਆ ਰਿਹਾ। ਸੋ ਇਸ ਕਰਕੇ ਇਹ ਜਿਹੜਾ ਸਾਰਾ ਕੁਝ ਕਰਕੇ ਵੀ 13-0 13-0 13-0 ਰਹਿ ਗਈਆਂ 3। ਗੁਜਰਾਤ ਦੇ ਵਿੱਚ ਚੋਣ ਹੋਈ ਜਾ ਕੇ ਉੱਥੇ, ਕਿਉਂਕਿ ਬੀਜੇਪੀ ਨੂੰ ਜਿਤਾਉਣਾ ਸੀ, ਪੰਜਾਬ ਦਾ ਪੈਸਾ ਖਰਚੀ ਗਏ। ਤੇ ਇਸ ਤਰ੍ਹਾਂ ਹੀ ਹੁਣ ਹਰਿਆਣੇ 'ਚ ਹੋਣੀ ਸੀ, ਉੱਥੇ ਪੰਜਾਬ ਦਾ ਸਾਰਾ ਵੀ ਪੰਜਾਬ ਦੇ ਹੁਕਮ ਕਰਤਾ ਸੀ।
ਹੂੰ
ਔਰ ਕਰਿਆ ਕਿਹਨੇ? ਜਿਹੜਾ ਨਾ ਪੰਜਾਬ ਦਾ, ਨਾ ਇੱਥੋਂ ਦਾ ਕੋਈ ਐਮਐਲਏ ਆ, ਨਾ ਇੱਥੋਂ ਦੀ ਪਾਰਟੀ ਦਾ ਕੁਛ ਹੈ। ਹੁਕਮ ਕਰਤਾ ਸਾਰੇ ਐਮਐਲਏ, ਸਾਰੇ ਮਿਨਿਸਟਰ ਜਿੰਨਾ ਜਿੰਨਾ ਦੀ ਡਿਊਟੀ ਲਾਤੀ, ਹਰਿਆਣੇ 'ਚ ਹੀ ਰਹਿਣਗੇ, ਬਿਨਾਂ ਉਸ ਦੀ ਮਨਜ਼ੂਰੀ ਦੇ ਛੁੱਟੀ ਨਹੀਂ ਲੈਣਗੇ। ਜਿਵੇਂ ਸਕੂਲ ਮਾਸਟਰ ਤੋਂ ਛੁੱਟੀ ਲਈਦੀ ਹੈ, ਏਦਾਂ ਸਕੂਲ ਮਾਸਟਰ ਬਣ ਗਿਆ। ਜਿਹੜੇ ਸਕੂਲ ਮਾਸਟਰ ਦੀ ਤਰ੍ਹਾਂ ਵਰਤਾਓ ਕਰਨਗੇ, ਉਹ ਸਿਆਸਤਦਾਨ ਨਹੀਂ ਹੋ ਸਕਦੇ। ਉਹ ਤਾਂ ਬੱਚਿਆਂ ਨੂੰ ਅਨੁਸ਼ਾਸਿਤ ਕਰਨ ਵਾਸਤੇ ਹੁੰਦੇ ਨੇ।
ਹੂੰ ਜੀ ਜੀ।
ਅੱਜ ਕੱਲ੍ਹ ਤਾਂ ਬੱਚਿਆਂ ਨੂੰ ਵੀ ਏਦਾਂ ਨਹੀਂ ਤੁਸੀਂ ਕਹਿ ਸਕਦੇ ਜਿੱਦਾਂ ਇਹ ਐਮਐਲਏ ਮਿਨਿਸਟਰਾਂ ਨੂੰ ਕਿਹਾ, ਪਬਲਿਕਲੀ ਕਿਹਾ, ਕੋਈ ਲੁੱਕ ਕੇ ਨਹੀਂ ਕਿਹਾ।
ਹੂੰ
ਔਰ ਐਮਐਲਏ ਮਿਨਿਸਟਰ ਇੰਨੇ ਜ਼ਿਆਦਾ, ਮੈਂ ਕਹਾਂਗਾ ਜਿਵੇਂ ਗੰਢ ਗੰਡੋਏ ਹੁੰਦੇ ਨਾ, ਘੁੰਮਦੇ ਜਿਹੇ ਰਹਿੰਦੇ ਨੇ, ਏਦਾਂ ਦੇ ਬਣ ਗਏ ਕਿ ਬੋਲਿਆ ਹੀ ਨਹੀਂ ਕੋਈ ਵੀ ਭਾਈ ਇਹ ਤੈਨੂੰ ਕਿੱਥੋਂ ਹੱਕ ਮਿਲ ਗਿਆ, ਅਸੀਂ ਤੇਰੇ ਗੁਲਾਮ ਆ।
ਹੂੰ
ਇਹ ਅਨਾਉਂਸ ਕਰਿਆ ਗਿਆ, ਅਖਬਾਰਾਂ 'ਚ ਛਪਿਆ, ਨਾ ਉਹਨੇ ਕਾਊਂਟਰ ਕਰਿਆ ਵੀ ਮੈਂ ਤਾਂ ਕਿਹਾ ਹੀ ਨਹੀਂ ਵੀ ਮੇਰੇ ਤੋਂ ਛੁੱਟੀ ਲੈ ਕੇ ਜਾਓਗੇ, ਮੈਂ ਤਾਂ ਇਹ ਕਿਹਾ ਸੀ ਵੀ ਦੱਸ ਕੇ ਜਾਓਗੇ ਤਾਂ ਕਿ ਸਾਨੂੰ ਪਤਾ ਹੋਵੇ ਕਿੱਥੋਂ ਚਲਾ ਗਿਆ ਬੰਦਾ। ਛੁੱਟੀ ਲੈ ਕੇ ਜਾਓਗੇ ਤਾਂ ਸਾਨੂੰ ਨਹੀਂ ਕਦੇ ਸਰਕਾਰੀ ਨੌਕਰੀ 'ਚ ਨਹੀਂ ਕਿਹਾ ਸੀ, ਅਸੀਂ ਸੂਚਨਾ ਦਿੰਦੇ ਸੀ ਕਿ ਮੈਂ ਫਲਾਣੇ ਕੰਮ ਤੇ ਜਾ ਰਿਹਾ, ਮੈਨੂੰ ਫਲਾਣੇ ਗਵਾਹੀ ਦੇ ਵਾਸਤੇ ਬੁਲਾਇਆ, ਇਹ ਹੈ। ਇਹ ਮੈਂ ਹੈਰਾਨ ਆ ਵੀ ਜਿਹੜਾ ਛੁੱਟੀ ਵਾਲਾ ਨਵਾਂ ਤਰੀਕਾ ਲੱਭ ਲਿਆ, ਇਹ ਜਿਹੜਾ ਤੌਰ ਤਰੀਕਾ, ਇਹਦਾ ਮਤਲਬ ਇਹਨਾਂ ਨੂੰ ਪ੍ਰਸ਼ਾਸਨ ਦਾ ਪਤਾ ਹੀ ਨਹੀਂ, ਜਾਂ ਫਿਰ ਇਹ ਡੰਡਾ ਫੇਰਨਾ ਚਾਹੁੰਦੇ ਨੇ।
ਹੂੰ
ਜਦ ਇਹਨਾਂ ਨੇ ਜਿਹੜੇ ਅਸੀਂ ਚੁਣੇ ਨੇ ਉਹਨਾਂ ਦੇ ਉੱਤੇ ਐਡਾ ਵੱਡਾ ਡੰਡਾ ਫੇਰਤਾ, ਤੇ ਫਿਰ ਪੰਜਾਬ ਦੇ ਲੋਕਾਂ ਦੀ ਤਾਂ ਖੈਰ ਹੈ ਹੀ ਨਹੀਂ, ਪੰਜਾਬ ਦੇ ਅਸਾਸਿਆਂ ਦੀ ਤਾਂ ਫਿਰ ਖੈਰ ਹੈ ਹੀ ਨਹੀਂ, ਫਿਰ ਤਾਂ ਜੋ ਮਰਜ਼ੀ ਕਰਨਗੇ। ਜਦ ਤੁਸੀਂ ਬਾਹਰਲੇ ਬੰਦਿਆਂ ਨੂੰ ਆਪਦੇ ਸਿਰ ਤੇ ਬਿਹਾ ਕੇ ਬਿਠਾਈ ਜਾਂਦੇ ਹੋ, ਪੰਜਾਬ ਦੀ ਨਾਬਰੀ ਨੂੰ ਤੁਸੀਂ ਜ਼ੀਰੋ ਕਰ ਰਹੇ ਹੋ, ਕਿ ਹੁਣ ਪੰਚਾਇਤ ਦੀਆਂ ਚੋਣਾਂ ਦੇ ਵਿੱਚ ਕੋਈ ਇੱਕ ਜ਼ਿਲ੍ਹਾ ਤਾਂ ਹੋਵੇ ਨਾ ਜਿਹੜਾ ਕਹੇ ਨਹੀਂ ਜੀ ਸਾਡੇ ਨੂੰ ਗੁਰਦਾਸਪੁਰ, ਅੰਮ੍ਰਿਤਸਰ, ਤਰਨਤਾਰਨ, ਤੁਸੀਂ ਜਿੱਥੇ ਮਰਜ਼ੀ ਆ ਇੱਧਰ ਪਟਿਆਲਾ, ਰੋਪੜ, ਇਹ ਐਸਐਸ ਨਗਰ, ਬਰਨਾਲਾ, ਸੰਗਰੂਰ, ਤੁਸੀਂ ਕਿੱਥੇ ਤਾਂ ਦੱਸ ਦਿਓ ਨਾ ਜਿੱਥੇ ਲੋਕਾਂ ਨੂੰ ਇਹ ਹੋਵੇ ਕਿ ਕੋਈ ਨਹੀਂ ਜੀ ਚਲੋ ਮਾੜਾ ਮੋਟਾ ਤਾਂ ਠੀਕ ਹੋ ਹੀ ਰਿਹਾ। ਜੇ ਇੰਨਾ ਮਾੜਾ ਹਾਲ ਹੈ ਬਠਿੰਡਾ, ਮਾਨਸਾ, ਤੇ ਫੇਰ ਭਾਈ ਤੁਸੀਂ ਕਿਵੇਂ ਕਹਿੰਦੇ ਹੋ ਵੀ ਅਸੀਂ ਸਰਕਾਰ ਹਾਂ? ਸਰਕਾਰ ਤਾਂ ਪਹਿਲਾਂ ਵੀ ਧੱਕੇ ਕਰਦੀਆਂ, ਪਰ ਇਹੋ ਜਿਹਾ ਰੌਲਾ ਕਦੇ ਵੀ ਨਹੀਂ ਸੁਣਿਆ ਸੀ ਜੋ ਐਤਕੀ ਪੇਪਰ ਹੀ ਵਿਰੋਧੀ ਪਾਰਟੀਆਂ ਦੇ ਸਾਰੇ ਪੇਪਰ ਰਿਜੈਕਟ ਕਰਾਤੇ। ਮੈਂ ਇਸ ਤੋਂ ਇੱਕ ਮੈਨੂੰ ਦੁਖਾਂਤ ਵੀ ਹੈ ਕਿ ਪੰਜਾਬ ਦੇ ਲੋਕ, ਇਹ ਚੋਣ ਲੋਕ ਬਨਾਮ ਸਰਕਾਰ ਹੋਣੀ ਚਾਹੀਦੀ ਸੀ।
ਇਹ ਚੋਣ ਲੋਕ ਬਨਾਮ ਸਰਕਾਰ ਨਹੀਂ ਬਣੀ, ਇਹ ਚੋਣ ਪੰਚਾਇਤ ਬਨਾਮ ਪੰਚਾਇਤ ਬਣ ਗਈ, ਸਰਪੰਚ ਬਨਾਮ ਸਰਪੰਚ ਬਣ ਗਈ। ਜਿੱਦੇ ਇਹ ਚੋਣ ਲੋਕ ਬਨਾਮ ਪੰਜਾਬ ਬਣ ਜਾਂਦੀ ਤੇ ਲੋਕ ਸੜਕਾਂ ਤੇ ਆ ਜਾਂਦੇ। ਰਾਜਪੁਰੇ ਆਏ ਨੇ ਲੋਕ, ਸੜਕਾਂ ਤੇ ਆ ਜਾਂਦੇ, ਸਾਰਾ ਪਾਸਾ ਕਹਿੰਦੇ ਵੀ ਦੇਖੀ ਜਾਓ ਹੁਣ। ਜੇ ਤੁਸੀਂ ਇਹ ਡੰਡਾ ਫੇਰਦੇ ਹੋ, ਤੁਸੀਂ ਇਹ ਧੱਕਾ ਕਰਦੇ ਹੋ, ਤੁਹਾਨੂੰ ਅਸੀਂ ਬਿਠਾਇਆ ਨਾ, ਤੁਹਾਨੂੰ ਕਿੱਥੋਂ ਮਿਲ ਗਿਆ ਹੱਕ? ਹਾਈ ਕੋਰਟ ਜਾਓਗੇ, ਹਾਈ ਕੋਰਟ ਕਹੂ ਜੀ ਅਸੀਂ ਕੀ ਕਰੀਏ ਕਿਉਂਕਿ ਚੋਣ ਐਲਾਨ ਹੋ ਗਈ। ਚੋਣ ਐਲਾਨ ਹੋ ਕੇ ਮਤਲਬ ਇਹੋ ਜਿਹਾ ਕੰਮ ਹੈ, ਡੰਡਾ ਫੇਰਨ ਦਾ ਹੱਕ ਹੈ। ਮੈਂ ਤਾਂ ਇਸ ਗੱਲ ਦੇ ਉੱਤੇ ਵੀ ਹੈਰਾਨ ਆ ਵੀ ਜਦ ਐਡਾ ਮਾਸ ਹੋਵੇ, ਇਹ ਤਾਂ ਸੂਓ ਮੋਟੋ ਐਕਸ਼ਨ ਲੈ ਲੈਣਾ ਚਾਹੀਦਾ ਸੀ।
ਹੂੰ
ਜਿਹੜੇ ਜਿੱਥੇ ਇੰਨਾ ਰੌਲਾ ਪੈ ਰਿਹਾ, ਇੰਨਾ ਸਭ ਕੁਝ ਹੋ ਗਿਆ, ਫਿਰ ਆ ਜਗਤਪੁਰੇ ਦੇ ਵਿੱਚ ਇਹ ਚੋਣ ਪੋਸਟਪੋਨ ਕਰੀਏ ਕਿਉਂਕਿ ਵੋਟਾਂ ਦੇ ਧੱਕੇ ਨਾਲ ਬਣਾਤੀਆਂ ਪ੍ਰਵਾਸੀਆਂ ਦੀਆਂ ਪਿੰਡ 'ਚ।
ਹੂੰ
ਪਿੰਡ 'ਚ ਵੋਟਾਂ ਬਣਵਾਉਣ ਦਾ ਮਤਲਬ ਪਿੰਡ ਦੀ ਜ਼ਮੀਨ 'ਚ ਉਹਨਾਂ ਦਾ ਹਿੱਸਾ ਦੇ ਦੇਣਾ ਉਹਨਾਂ ਨੂੰ ਜਾ ਕੇ ਉਦਾਂ ਹੀ। ਤੁਸੀਂ 2 ਨੰਬਰ ਦੇ ਵਿੱਚ ਪੰਜਾਬ ਦੀ ਜਾਇਦਾਦ ਬਾਹਰ ਲਿਆਂਦੇ ਦੇ ਜਾਂਦੇ, ਫਿਰ ਤੁਹਾਨੂੰ ਕੌਣ ਬਰਦਾਸ਼ਤ ਕਰੇਗਾ?
ਹੂੰ ਜੀ ਜੀ ਜੀ
ਫਿਰ ਤੁਸੀਂ ਮੱਤਾਂ ਦੇਣ ਲੱਗ ਜਾਂਦੇ ਹੋ। ਜਿੱਦਾਂ ਤੁਸੀਂ ਵਿਰੋਧੀ ਧਿਰ ਸੀ ਉਦੋਂ ਤੁਸੀਂ ਉਦਾਂ ਗਾਲਾਂ ਕੱਢਦੇ ਸੀ, ਹੁਣ ਤੁਸੀਂ ਰਾਜ ਕਰਦੀ ਧਿਰ 'ਚ ਹੋ ਕੇ ਗਾਲਾਂ ਕੱਢਦੇ ਹੋ। ਇਹੀ ਬੀਜੇਪੀ ਕਰਦੀ ਹੈ। ਇਹ ਤਾਂ ਬੀਜੇਪੀ ਨਾਲੋਂ ਵੀ ਮਾੜੇ ਨੇ ਮੇਰੇ ਹਿਸਾਬ ਨਾਲ ਤਾਂ। ਮੈਂ ਬੀਜੇਪੀ ਦੇ ਮੰਤਰੀ ਅਕਾਲੀ ਬੀਜੇਪੀ ਸਰਕਾਰ 'ਚ ਦੇਖੇ ਨੇ, ਬਹੁਤ ਮਾੜੇ ਵੀ ਦੇਖੇ ਨੇ, ਕਈ ਚੰਗੇ ਵੀ ਦੇਖੇ ਨੇ। ਮੈਂ 5-4 ਮੰਤਰੀਆਂ ਦੇ ਉਹਨਾਂ ਦੇ ਵੀ ਨਾਂ ਲੈ ਸਕਦਾ ਜਿਹੜੇ ਕਈ ਬਹੁਤ ਚੰਗੇ ਸੀ, ਕਈ ਵਿੱਚ ਵਿਚਾਲੇ ਚੰਗੇ ਸੀ। ਇਹ ਤਾਂ ਜਮੇ ਇਹਨਾਂ ਤੋਂ ਤਾਂ ਕੋਈ ਲੱਭਦਾ ਨਹੀਂ ਵੀ ਜਿਹਨੂੰ ਆਪਾਂ ਕਹਿ ਦਈਏ ਵੀ ਭਾਈ ਆਹ ਤਾਂ ਬਿਲਕੁਲ ਸਾਰਖ ਦੀ ਗੱਲ ਕਰਦਾ। ਕੋਈ ਤਾਂ ਮਿਲੇ ਨਾ। ਸਭ ਸੌਦੇਬਾਜ਼ੀਆਂ, ਸਭ ਹੇਰਾ ਫੇਰੀਆਂ।
ਹੂੰ
ਇਹਨਾਂ ਨੂੰ ਪੁੱਛੋ ਵੀ ਜਿੰਨੀਆਂ ਤੁਸੀਂ ਭਰਤੀਆਂ ਕਰੀਆਂ ਨੇ ਉਹ ਸਾਰੀਆਂ ਆਹ ਘੱਗਰ ਬੈਲਟ ਚੋਂ ਕਿਉਂ ਆਉਂਦੀਆਂ ਨੇ? ਕੋਈ ਜਵਾਬ ਹੈ ਇਹਨਾਂ ਕੋਲ? ਪਰ ਭਗਵੰਤ ਮਾਨ ਕਦੇ ਬੋਲਦਾ ਇਹਨਾਂ ਗੱਲਾਂ ਤੇ? ਫਿਰ ਇਹਨਾਂ ਦਾ ਹਾਲ ਸ਼ਿਸ਼ਟਾਚਾਰ ਵੀ ਇਹਨਾਂ ਨੇ ਇੰਨਾ ਤੋੜਤਾ ਵੀ ਇਹਨਾਂ ਦਾ ਮੁੱਖ ਮੰਤਰੀ ਬਿਮਾਰ ਸੀ ਤਾਂ ਬਾਕੀ ਇਹੀ ਸੋਚਦੇ ਸੀ ਵੀ ਯਾਰ ਕੌਣ ਕਦ ਇਹ ਕੋਈ ਗੜਬੜ ਹੋਵੇ ਇਸ ਨਾਲ। ਅਖਬਾਰਾਂ 'ਚ ਖਬਰਾਂ ਇਹ ਦਬਾਉਣੀਆਂ ਸ਼ੁਰੂ ਕਰਤੀਆਂ ਵੀ ਹੁਣ ਮੁੱਖ ਮੰਤਰੀ ਕੌਣ ਬਣੂਗਾ।
ਹੂੰ
ਹੱਦ ਤੋਂ ਇਹ ਹੋ ਗਈ ਹੈ, ਜੇ ਹੱਦ ਇਹ ਹੋ ਗਈ ਹੈ ਵੀ ਮੁੱਖ ਮੰਤਰੀ ਬਿਮਾਰ ਹੋ ਗਿਆ, ਉਹਨੂੰ ਕੋਈ ਮਿਲਣ ਨਹੀਂ ਜਾ ਰਿਹਾ, ਤੇ ਖਬਰਾਂ ਇਹ ਲਵਾਉਣੀਆਂ ਸ਼ੁਰੂ ਕਰਤੀਆਂ ਵੀ ਐਤਕੀ ਦਲਿਤ ਮੁੱਖ ਮੰਤਰੀ ਹੋਏਗਾ, ਫਲਾਣਾ ਹੋਏਗਾ। ਜੇ ਯੂਨੀਵਰਸਿਟੀਆਂ ਦਾ ਤੁਸੀਂ ਬੁਰਾ ਹਾਲ ਕਰਤਾ, ਜੇ ਅਮਿਤ ਸ਼ਾਹ ਦੇ ਲੋਕ ਰੌਲਾ ਪੈ ਰਿਹਾ ਵੀ ਹੁਣ ਇੱਕ ਵਾਈਸ ਚਾਂਸਲਰ ਜਿਹਨੇ ਪਹਿਲਾਂ ਸਭ ਤੋਂ ਜ਼ਿਆਦਾ ਮਤਲਬ ਪੰਜਾਬ ਦਾ ਭੱਠਾ ਬਿਠਾਇਆ ਪੰਜਾਬੀ ਯੂਨੀਵਰਸਿਟੀ ਦਾ, ਜਿੱਥੇ ਅੱਜ ਇਨਕੁਆਇਰੀ ਕਰਾ ਲੈਣ ਕਿਸੇ ਹਾਈ ਕੋਰਟ ਦੇ ਜੱਜ ਤੋਂ, ਜੇ ਉਹ ਠੱਗੀਆਂ ਦਾ ਢੇਰ ਨਾ ਨਿਕਲੇ ਤੇ ਉਹ ਅਮਿਤ ਸ਼ਾਹ ਦੇ ਹੁਕਮ ਨਾਲ ਲੱਗ ਰਿਹਾ। ਜੇ ਇਹੋ ਜਿਹੀ ਗੱਲ ਉਹ ਮੈਨੂੰ ਵੀ ਤਾਂ ਪਤਾ ਲੱਗਿਆ, ਟੀਚਰ ਯੂਨੀਅਨ ਸਾਰਿਆਂ ਨੂੰ ਮੈਮੋਰੰਡਮ ਭੇਜੇ ਨੇ
ਹੂੰ ਜੀ ਜੀ
ਤੇ ਜਿਹੜੀ ਚੋਣ ਕਮੇਟੀ ਹੈ ਉਹ ਚੋਣ ਕਮੇਟੀ ਨਾਲ ਰਲੀ ਹੋਈ ਹੈ। ਚੋਣ ਕਮੇਟੀ ਨੇ ਵੀ ਗਵਰਨਰ ਤੇ ਮੁੱਖ ਮੰਤਰੀ ਜੋ ਮਰਜ਼ੀ ਕਰਨ, ਗਵਰਨਰ ਉਹਨਾਂ ਦਾ, ਮੁੱਖ ਮੰਤਰੀ ਵੀ ਉਹਨਾਂ ਦਾ। ਮੈਨੂੰ ਤਾਂ ਲੱਗਦਾ ਉਹਨੂੰ ਲਾਹ ਵੀ ਦੇਣਾ। ਉਹਦੀ ਚੋਰੀ ਠੱਗੀ ਤੇ ਕੋਈ ਹਿਸਾਬ ਨਹੀਂ ਲਾਇਆ ਵੀ ਤੁਸੀਂ ਸਾਰਿਆਂ ਦੇ 300 ਕਰੋੜ ਰੁਪਇਆ ਕੱਟ ਕੇ ਦੇਤਾ ਤੇ ਇਹਦੇ ਬਾਵਜੂਦ ਯੂਨੀਵਰਸਿਟੀ ਦਾ ਭੱਠਾ ਬੈਠਾ ਹੋਇਆ।
ਜਿਹੜੀ ਯੂਨੀਵਰਸਿਟੀ ਗੁਰੂ ਨਾਨਕ ਦੇਵ ਯੂਨੀਵਰਸਿਟੀ ਨੂੰ ਤੁਸੀਂ ਧੇਲੇ ਦਾ ਪੈਸਾ ਨਹੀਂ ਦਿੰਦੇ, ਉਹਨਾਂ ਇੰਨਾ ਘੱਟ ਦਿੰਦੇ ਹੋ, ਉਹ ਤਾਂ ਫੇਰ ਅੱਗੇ ਹੈ ਸਾਰੇ ਆਲ ਇੰਡੀਆ ਲੈਵਲ ਦੇ ਉੱਤੇ ਰੈਂਕਿੰਗ ਦੇ ਵਿੱਚ। ਸੋ ਇਹਨਾਂ ਨੇ ਜਿਹੜੀਆਂ ਚੱਲਦੀਆਂ ਸੰਸਥਾਵਾਂ ਸੀ ਉਹਨਾਂ ਦਾ ਬਿਲਕੁਲ ਭੱਠਾ ਬਿਠਾਤਾ, ਜ਼ੀਰੋ ਕਰਤੀਆਂ। ਬਾਬਾ ਫਰੀਦ ਯੂਨੀਵਰਸਿਟੀ ਦਾ ਹਾਲ ਚੰਗੀ ਭਲੀ ਚੱਲਦੀ ਸੀ, ਉਹਦਾ ਹਾਲ ਇਹਨਾਂ ਦੇ ਮੰਤਰੀ ਨੇ ਖਰਾਬ ਕਰਿਆ। ਹੁਣ ਸ਼ਰੇਆਮ ਉੱਥੇ ਹਰ ਪੁੱਠਾ ਕੰਮ ਹੋ ਰਿਹਾ, ਦੇਖ ਲੈਣ ਜਾ ਕੇ।
ਹੂੰ ਜੀ
ਦਾਖਲਿਆਂ ਦੇ ਵਿੱਚ ਸਿੱਧਾ ਭਾਰਤ ਸਰਕਾਰ ਭਾਰਤ ਦੇ ਜੋ ਕਹਿ ਦਿੰਦੇ ਨੇ ਉਹਨੂੰ ਸੱਤ ਵਚਨ ਕਹਿ ਕੇ ਆ ਜਾਂਦੇ ਨੇ। ਇਹ ਕਿਤੇ ਬੋਲਦੀ ਨਹੀਂ ਵੀ ਭਾਈ ਪੰਜਾਬ ਦੇ ਹਿੱਤਾਂ ਦੀ ਕੀ ਗੱਲ ਹੈ। ਤੁਸੀਂ ਪੰਜਾਬ ਦੇ ਹਿੱਤ ਹਰ ਗੱਲ ਦੇ ਉੱਤੇ ਗਹਿਣੇ ਧਰੀ ਜਾਂਦੇ ਹੋ, ਫਿਰ ਪੰਜਾਬ ਬਚੂ ਕਿਵੇਂ?
ਹੂੰ
ਸੋ ਇਸ ਕਰਕੇ ਇਹ ਸਰਕਾਰ ਨੂੰ ਇਹ ਜਿਤ ਆਸਨ ਹਮ ਬੈਠੇ ਕੇਤੇ ਬੈਸ ਗਿਆ, ਜਿੱਥੇ ਬੈਠਾ ਇੱਥੇ ਕਈ ਹੋਰ ਬੈਠ ਕੇ ਗਏ ਨੇ। ਜੇ ਪੰਜਾਬ ਦੇ ਹਿੱਤਾਂ ਨਾਲ, ਮੈਨੂੰ ਤਾਂ ਕਹਿਣ 'ਚ ਕੋਈ ਝਿਜਕ ਨਹੀਂ ਹੈ, ਇਹ ਪੰਜਾਬ ਦੇ ਹਿੱਤਾਂ ਨਾਲ ਕਾਫੀ ਹੱਦ ਤੱਕ ਗਦਾਰੀ ਹੈ। ਔਰ ਜਿਹੜਾ ਬੋਲਦਾ ਉਹਨੂੰ ਫੜ ਕੇ ਤੁਸੀਂ ਅੰਦਰ ਕਰੀ ਜਾਂਦੇ ਹੋ, ਜੱਜਾਂ ਨੂੰ ਤੁਸੀਂ ਥੱਲੇ।
ਹੂੰ
ਕੋਰਟਾਂ ਦੇ ਵਿੱਚ ਇਹ ਹਾਲ ਹੋ ਗਿਆ ਕਿ ਗਲਤ ਆਰਡਰ ਕਰੀ ਜਾ ਰਹੇ ਨੇ, ਕੋਈ ਗਲਤ ਆਰਡਰ ਨੂੰ ਨਹੀਂ ਪੁੱਛਦਾ, ਕਿਸੇ ਪੁਰਾਣੀ FIR ਦੇ ਉੱਤੇ ਆਰਡਰ ਕਰੀ ਜਾ ਰਹੇ ਨੇ। ਜਿੱਦੇ ਪੇਸ਼ ਕਰਿਆ ਉਦੋਂ ਪਹਿਲਾਂ ਹੀ ਆਰਡਰ ਲਏ ਹੋਏ ਨੇ, ਪੇਸ਼ ਕਰਨ ਦਾ ਇੱਕ ਬਹਾਨਾ ਬਣਾਇਆ ਹੋਇਆ, ਆਰਡਰ ਇੱਕ ਦਿਨ ਪਹਿਲਾਂ ਕਰ ਦਿੱਤੇ ਜਾਂਦੇ ਨੇ। ਇਹ ਕੀ ਰਹਿ ਗਿਆ? ਇਹ ਅਦਾਲਤਾਂ ਦਾ, ਮੈਂ ਸੈਸ਼ਨ ਜੱਜ ਨੂੰ ਸ਼ਿਕਾਇਤ ਕਰੀ ਇਸ ਗੱਲ ਦੀ ਮਾਲੀ ਸਾਹਿਬ ਵਾਲੇ ਕੇਸ 'ਚ ਕਿ 17 ਤਰੀਕ ਨੂੰ ਮਾਲੀ ਸਾਹਿਬ ਨੂੰ ਪੇਸ਼ ਕਰਿਆ, ਆਰਡਰ 16 ਤਰੀਕ ਨੂੰ ਕੱਢੇ ਨੇ।
ਹੂੰ ਹੂੰ ਜੀ ਜੀ
ਜਿਹੜੀ FIR ਹੈ ਉਹ 16 ਸਤੰਬਰ ਦੀ ਹੋਈ ਹੈ, 16/9/24 ਦੀ, ਤੇ ਉਹ 16/1/24 ਵਾਲੀ ਕੋਈ FIR ਕਿਹਾ ਜਿਹਦੇ ਚ ਆਰਡਰ ਕਰੇ ਨੇ। ਨਾਮ ਵੀ ਗੱਲ FIR ਤਾਂ ਪੜ੍ਹੀ ਹੋਈ ਨਹੀਂ, ਮਤਲਬ ਆਰਡਰ ਕਰਤੇ ਬਸ ਵੀ ਇਹਨੂੰ ਦੇ ਦਿਓ ਜੀ। ਦੂਜੇ ਆਰਡਰ ਕਰਦੇ ਕਹਿੰਦੇ ਜੀ ਇੱਥੇ ਲਿਆਂਦਾ ਨਹੀਂ, ਫਿਰ ਤਾਂ ਲਿਆਉਣਗੇ ਨਹੀਂ, ਫਿਰ ਤਾਂ ਭਾਵੇਂ 20 ਸਾਲ ਰੱਖੀ ਰਹੋ ਕਿਸੇ ਨੂੰ ਅੰਦਰ, ਪੇਸ਼ ਕਰੋ ਨਾ ਤੇ ਰਿਮਾਂਡ ਦੇਈ ਜਾਓ। ਇਹ ਬਿਨਾਂ ਪੇਸ਼ ਕਰੇ, ਬਿਨਾਂ ਦੂਜੇ ਬੰਦੇ ਨੂੰ ਸੁਣੇ ਅਦਾਲਤਾਂ ਨੇ ਰਿਮਾਂਡ ਦੇਣੇ ਸ਼ੁਰੂ ਕਰਤੇ। ਮੈਂ ਤਾਂ ਇਸ ਗੱਲ ਦੇ ਉੱਤੇ ਹੈਰਾਨ ਆ ਵੀ ਤੁਸੀਂ ਕੋਈ ਕਿਸੇ ਨੂੰ ਕੋਈ ਰਾਜਾ ਬਾਬੂ ਹੈ ਹੀ ਨਹੀਂ, ਕਿਸੇ ਨੂੰ ਕੋਈ ਕਾਨੂੰਨ ਦਾ ਨਿਯਮ ਦਾ ਪਾਲਣ ਕਰਨ ਦਾ ਕੋਈ ਚਸਕਾ ਹੀ ਨਹੀਂ ਵੀ ਭਾਈ ਯਾਰ ਮੈਂ ਕੁਛ ਤਾਂ ਕਰਾਂ, ਮੈਨੂੰ ਨਾ ਕੋਈ ਪੁੱਛੇ, ਮੈਨੂੰ ਨਾ ਕੋਈ ਸਜ਼ਾ ਮਿਲੇ, ਮੇਰੇ ਵਿੱਚ ਕੋਈ ਧਰਮ ਹੈ, ਮੇਰੀ ਵੀ ਤਾਂ ਕੋਈ ਆਤਮਾ ਹੈ।
ਹੂੰ
ਜੇ ਇੰਨੀ ਆਤਮਾ ਮਾਰਤੀ ਲੋਕਾਂ ਦੀ, ਇਹਨਾਂ ਤਾਂ ਵੈਸੇ ਹੀ ਘੱਟ ਨੇ ਸਰਕਾਰ 'ਚ ਤਾਂ ਬਹੁਤੇ ਉਹ ਨੇ ਜਿਹੜੇ ਪੈਸੇ ਪੂਸੇ ਬਣਾਉਣ ਤੇ ਲੱਗੇ ਹੋਏ ਨੇ, ਪਰ ਜਿਹੜੇ ਰਹਿ ਗਏ, ਚਾਹੇ ਉਹ ਪੁਲਿਸ 'ਚ ਨੇ, ਚਾਹੇ ਅਦਾਲਤਾਂ 'ਚ ਨੇ, ਚਾਹੇ ਉਹ ਬਾਕੀ ਇੰਜੀਨੀਅਰ ਨੇ, ਚਾਹੇ ਡਾਕਟਰ ਨੇ, ਚਾਹੇ ਯੂਨੀਵਰਸਿਟੀਆਂ 'ਚ ਨੇ, ਚਾਹੇ ਸਕੂਲਾਂ 'ਚ ਨੇ, ਜਿਹੜੇ ਰਹਿ ਗਏ ਉਹਨਾਂ ਤੇ ਡੰਡਾ ਫੇਰੇ ਨੇ। ਇਹੀ ਪੱਤਰਕਾਰਾਂ 'ਚ ਕਰ ਰਹੇ ਨੇ, ਜਿਹੜਾ ਮਾੜਾ ਮੋਟਾ ਬੋਲਦਾ ਉਹਦੇ ਤੇ ਡੰਡਾ ਫੇਰਦੇ ਨੇ। ਜੇ ਤੁਸੀਂ ਜਿਹੜੇ ਬੰਦੇ ਖੋਪੜੀ ਲਾਹੁਣ ਵਾਲੇ ਨੇ ਉਹਨਾਂ ਦਾ ਇਹ ਹਾਲ ਕਰੋਗੇ, ਖੋਪੜੀਆਂ ਲਾਹੁਣ ਵਾਲੇ ਤਾਂ ਫਿਰ ਵੀ ਅੱਗੇ ਆਈ ਜਾਣਗੇ। ਫਿਰ ਮੈਨੂੰ ਉਹ ਯਾਦ ਆ ਜਾਂਦਾ, ਮੰਨੂ ਸਾਡੀ ਦਾਤਰੀ ਅਸੀਂ ਮੰਨੂ ਦੇ ਸੋਏ, ਜਿਉਂ ਜਿਉਂ ਮੰਨੂ ਵੜਦਾ ਅਸੀਂ ਦੂਨ ਸਵਾਏ।
ਹੂੰ ਜੀ ਜੀ।
ਇਹ ਜੇ ਮੰਨੂ ਬਣ ਕੇ ਕੰਮ ਕਰੇਗਾ ਨਾ, ਕਰਨਗੇ, ਤੇ ਫਿਰ ਮੰਨੂਆਂ ਦੇ ਅੱਗੇ ਲੋਕ ਖੜਨ ਵਾਲੇ ਵੀ ਹੁੰਦੇ ਨੇ। ਮੈਨੂੰ ਐਂ ਲੱਗਦਾ ਹੈ ਕਿ ਪੰਜਾਬ ਦਾ ਕੋਈ, ਮੈਂ ਕੋਈ ਇਹਨਾਂ ਤੋਂ ਕੁਛ ਨਹੀਂ ਲੈਣਾ, ਮੈਂ ਪਹਿਲਾਂ ਤੋਂ ਕੁਛ ਨਹੀਂ ਲੈਣਾ, ਕਦੀ ਕਿਸੇ ਕੋਲ ਸਿਫਾਰਿਸ਼ ਕਰੀ ਹੋਵੇ, ਕੋਈ ਪੁਰਾਣੇ ਮਿਨਿਸਟਰ 25 ਸਾਲਾਂ 'ਚ, 30 ਸਾਲਾਂ 'ਚ ਇੱਕ ਆ ਕੇ ਕਹੇ ਵੀ ਆਹ ਫਲਾਣੇ ਦਿਨ ਪਿਆਰੇ ਲਾਲ ਆ ਗਿਆ ਸੀ, ਸਾਬਤ ਕਰੇ ਵੀ ਪਿਆਰੇ ਲਾਲ ਮੇਰੇ ਕੋਲ ਆਇਆ ਸੀ, ਇਹਨੇ ਆਹ ਕੰਮ ਕਰਾਇਆ ਆਪਦਾ, ਆਪਦੀ ਸਰਵਿਸ ਮੈਟਰ ਦਾ, ਕਿਸੇ ਹੋਰ ਦਾ ਕੋਈ ਸਿਫਾਰਿਸ਼ ਕਰੀ ਹੋਵੇ, ਇੱਕ ਦਿਨ ਦੱਸ ਦੇਣ।
ਹੂੰ ਹੂੰ ਜੀ।
ਗੱਲਾਂ ਮਾਰਦੇ ਨੇ। ਕੋਈ ਬੰਦੇ ਦਾ ਕੋਈ ਦਮ ਹੁੰਦਾ ਹੈ ਯਾਰ, ਤੁਸੀਂ ਕੁਛ ਤਾਂ ਕਰੋ। ਤੁਸੀਂ ਜ਼ਮੀਨ ਹਨੇਰੀ ਪਾਤੀ, ਤੁਸੀਂ ਜਿਹਨੂੰ ਮਰਜ਼ੀ ਫੜ ਕੇ ਅੰਦਰ ਕਰੀ ਜਾਂਦੇ ਹੋ, ਜਿਹੜਾ ਵਿਰੋਧੀ ਬੋਲਦਾ ਉਹਨੂੰ ਕਰੀ ਜਾਂਦੇ ਹੋ। ਪੰਚਾਇਤਾਂ ਦੇ ਵਿੱਚ ਜੋ ਡੰਡਾ ਫੇਰਿਆ, ਅਸੀਂ ਇੱਕ ਮਹੀਨੇ ਦਾ ਹੁਣੀ ਕਾਫਲਾ ਚਲਾ ਕੇ ਹਟੇ ਹਾਂ। ਅਸੀਂ ਤਾਂ ਕਹਿੰਦੇ ਸਰਬਸੰਮਤੀਆਂ ਕਰੋ, ਸਰਬਸੰਮਤੀਆਂ ਇਹਨਾਂ ਨੇ ਸੁਆਹ ਹੋਣ ਦੇਣੀਆਂ ਨੇ, ਇਹ ਤਾਂ ਕਹਿੰਦੇ ਅਸੀਂ ਡੰਡਾ ਫੇਰਾਂਗੇ। ਮੈਂ ਤਾਂ ਇਸ ਗੱਲ ਦੇ ਉੱਤੇ ਹੈਰਾਨ ਆ ਵੀ ਉਹ ਜਿਹੜਾ ਅਸੀਂ ਇੱਕ ਮਹੀਨੇ 'ਚ 84 ਪਿੰਡਾਂ 'ਚ ਗਏ, 85 'ਚ, ਉੱਥੇ ਇਕੱਠ ਕਰਕੇ ਗੱਲਾਂ ਕਰੀਆਂ, ਇਹਨਾਂ ਨੇ ਉਦੋਂ ਡੰਡਾ ਨਹੀਂ ਫੇਰਿਆ। ਇਹ ਤਾਂ ਉਦੋਂ ਵੀ ਫੇਰ ਸਕਦੇ ਸੀ, ਕਿਉਂਕਿ ਤਾਂ ਇਹੋ ਜਿਹੇ ਬੰਦੇ ਨੇ ਵੀ ਤੁਸੀਂ ਜੇ ਲੋਕਾਂ ਨੂੰ ਗੁੰਮਰਾਹ ਕਰ ਰਹੇ ਹੋ, ਇਹਨਾਂ ਨੇ ਕਹਿਣਾ ਹੀ ਹੈ ਨਾ, ਜਿਹਦੀ ਜ਼ਬਾਨ ਚੱਲਦੀ ਉਹਦੇ ਸੱਤੇ ਹਲ ਚੱਲਦੇ ਨੇ।
ਬਿਲਕੁਲ। ਡਾਕਟਰ ਸਾਹਿਬ, ਇੱਥੇ ਇੱਕ ਹੋਰ ਸਵਾਲ ਵੀ ਹੈ। ਸਰਕਾਰੀ ਧਿਰ ਦਾ ਕਹਿਣਾ ਹੈ ਕਿ ਨਾਮਜ਼ਦਗੀਆਂ ਜਿਹੜੀਆਂ ਸਰਪੰਚਾਂ ਦੀਆਂ, ਪੰਚਾਂ ਨੇ, ਉਹ ਪਿਛਲੇ ਵਾਰ ਨਾਲੋਂ ਜਾਂ ਆਮ ਨਾਲੋਂ ਵਧੀਆ ਨੇ, ਵੱਧ ਹੋਈਆਂ, ਭਾਵੇਂ ਕਿ ਇਹ ਦੋਸ਼ ਵੱਡੇ ਪੱਧਰ ਉੱਤੇ ਲੱਗ ਰਿਹਾ ਹੈ ਕਿ ਵੱਡੇ ਪੱਧਰ ਉੱਤੇ ਕਾਗਜ਼ ਰੱਦ ਕੀਤੇ ਗਏ, ਕਈ ਤਰ੍ਹਾਂ ਦੇ ਜਿਹੜੇ ਹੱਥ ਕੰਡੇ ਵੀ ਵਰਤੇ ਗਏ ਸਰਕਾਰੀ ਧਿਰ ਵੱਲੋਂ।
ਦੇਖੋ, ਗੱਲ ਇਹ ਹੈ, ਨਾਮਜ਼ਦਗੀਆਂ ਵਧਣਾ ਉਹੇ ਜਿਹਾ ਹੀ ਹੈ, ਬੀਜੇਪੀ ਪਾ ਦਿੰਦੀ ਹੈ ਵੀ ਜੀ 84,000 ਬੰਦੇ ਨੇ ਸਾਨੂੰ ਰਾਏ ਦਿੱਤੀ।
ਹੂੰ
84,000 ਕਿਹੜਾ ਜਿਹੜਾ ਉਹਨਾਂ ਦਾ? ਨਾਮਜ਼ਦਗੀਆਂ ਤਾਂ ਉਹੀ ਕਾਗਜ਼ ਭਰਾਈ ਜਾਓ, ਵੋਟ ਤਾਂ ਉਹਨੇ ਨਹੀਂ ਨਹੀਂ, ਤੁਸੀਂ ਗਿਣਤੀ ਕਰਾਈ ਜਾਓ। ਜਿਹੜੇ ਆ ਅਖਬਾਰਾਂ 'ਚ ਰੋਜ਼ ਲੱਗਦੇ ਤੇ ਜਵਾਬ ਦਿੱਤਾ ਕੋਈ? ਇਹਨਾਂ ਦਾ ਬੁਲਾਰੇ ਦਾ ਬਿਆਨ ਛਪਿਆ ਹੋਇਆ, ਉਹ ਐਮਪੀ ਵੀ ਬਣ ਗਿਆ ਹੁਣ। ਮੈਂ ਉਹਨੂੰ ਸਮਝਦਾ ਸੀ ਉਹ ਚੰਗਾ ਬੰਦਾ, ਸਟੂਡੈਂਟ ਮੂਵਮੈਂਟ ਚੋਂ ਆਇਆ ਹੋਇਆ।
ਹੂੰ
ਜਦੋਂ ਸਟੂਡੈਂਟ ਦੀਆਂ ਚੋਣਾਂ ਲੜਦਾ ਸੀ ਉਦੋਂ ਮੈਨੂੰ ਤਾਂ ਪਤਾ, ਮੈਂ ਯੂਨੀਵਰਸਿਟੀ 'ਚ ਮੇਰੀ ਬੇਟੀ ਪੜ੍ਹਦੀ ਸੀ, ਉੱਥੇ ਮੈਂ ਜਾਂਦਾ ਸੀ ਤਾਂ ਪਤਾ ਲੱਗਦਾ ਸੀ ਵੀ ਅੱਛਾ ਇਹ ਬੰਦੇ ਹੈਗੇ ਨੇ ਜਿਹੜੇ ਲੜ ਰਹੇ ਨੇ ਪੁੱਸੂ ਸੋਪੂ ਵਗੈਰਾ ਦੇ। ਤੇ ਉਹ ਤਾਂ ਹੁਣ ਮਤਲਬ ਨੰਗੇ ਚਿੱਟੇ ਰੂਪ 'ਚ ਕਹਿ ਰਿਹਾ ਨਹੀਂ ਜੀ ਬੜਾ ਕੁਝ ਹੋ ਗਿਆ।
ਹੂੰ ਹੂੰ
ਭਾਈ ਤੂੰ ਐਮਪੀ ਐ, ਤੂੰ ਆਪਣੀ ਪਾਰਟੀ ਦਾ, ਤੂੰ ਪਾਰਟੀ ਦੇ ਅੰਦਰ ਤਾਂ ਕਹਿ ਦੇ ਵੀ ਇਹ ਤਾਂ ਬਹੁਤ ਮਾੜੀ ਗੱਲ ਹੋ ਰਹੀ ਹੈ। ਆਹ ਜਿਹੜਾ ਹੈਗਾ ਆਹ ਚੱਪੜ ਚਿੜੀ, ਜਿੱਥੋਂ ਅਸੀਂ ਬਾਬਾ ਬੰਦਾ ਸਿੰਘ ਬਹਾਦਰ ਦੇ ਉੱਥੋਂ ਅਸੀਂ ਉਹ ਕਾਫਲਾ ਚਾਲੂ ਕਰਿਆ ਸੀ, ਆਹ ਖਬਰ ਲੱਗੀ ਹੋਈ ਹੈ ਚੱਪੜ ਚਿੜੀ ਦੀ।
ਹੂੰ
ਇਹ ਜਵਾਬ ਦੇਵੇ ਵੀ ਇਹ ਚੱਪੜ ਚਿੜੀ ਦੇ ਵਿੱਚ ਐਸਐਸ ਨਗਰ ਮੋਹਾਲੀ, ਇਹ ਚੱਪੜ ਚਿੜੀ ਦੇ ਵਿੱਚ ਇਹ ਕਿਵੇਂ ਹੋ ਗਿਆ, ਇਹਦਾ ਜਵਾਬ ਇਹ ਦੇ ਦੇਣ। ਫਿਰ ਆਹ ਤਲਵੰਡੀ ਸਾਬੋ ਦੀ ਐਮਐਲਏ ਤੇ ਲੱਗਿਆ ਹੋਇਆ, ਇਹ ਜਵਾਬ ਦੇ ਦੇਣ। ਆਹ ਜਿਹੜਾ ਲੱਗਿਆ ਹੋਇਆ ਅੰਮ੍ਰਿਤਸਰ ਦਾ, ਇਹਦੇ ਉੱਤੇ ਜਵਾਬ ਦੇ ਦੇਣ। ਜੇ ਗਿਆਨੀ ਕੇਵਲ ਸਿੰਘ ਵਰਗੇ ਬੰਦੇ ਕਹਿ ਰਹੇ ਨੇ ਵੀ ਕਾਗਜ਼ ਰੱਦ ਕਰਤੇ, ਜੇ ਮੈਨੂੰ ਡੇਰਾ ਬਾਬਾ ਨਾਨਕ ਤੋਂ ਵਾਇਸ ਮੈਸੇਜ ਪਿਆ ਮੇਰੇ ਕੋਲੇ ਆ ਰਿਹਾ, ਇਹ ਰਾਜਪੁਰੇ ਧਰਨਾ ਵੱਜ ਰਿਹਾ, ਇਹ ਕੀ ਕਰ ਰਹੇ ਨੇ ਇਹ ਦੱਸਣ।
ਆਉਣ ਨਾ ਸਾਹਮਣੇ, ਆਹ ਬਿਆਨ ਦੇਤਾ ਬਸ ਕਿ ਜੀ ਇਹ ਹੈਗਾ ਬਿਆਨ ਇਹਨਾਂ ਦੇ ਸਪੋਕਸਮੈਨ ਦਾ, ਆਪ ਨੇ ਨਾਮਜ਼ਦਗੀਆਂ 'ਚ ਵਾਧਾ ਹੋਣ ਦਾ ਕੀਤਾ ਦਾਅਵਾ। ਔਰ ਪੱਤਰਕਾਰ ਨੇ ਵੀ ਦਾਅਵਾ ਲਿਖਿਆ, ਇਹ ਦਾਅਵਾ ਕਰਦੇ ਨੇ, ਇਹਦਾ ਮਤਲਬ ਹੈ ਵੀ ਜ਼ਰੂਰੀ ਨਹੀਂ ਹੈ। ਸੋ ਇੱਥੇ ਤੱਕ ਜੇ ਤੁਸੀਂ ਇਸ ਹੱਦ ਤੱਕ ਜਾਂਦੇ ਹੋ, ਤੁਸੀਂ ਕਿਸੇ ਵਿਰੋਧੀ ਬੰਦੇ ਦਾ ਇਹ ਮੰਨਣ ਨੂੰ ਤਿਆਰ ਹੀ ਨਹੀਂ ਵੀ ਵਿਰੋਧ ਭਾਈ ਵਿਕਾਸ ਵਾਸਤੇ ਵੀ ਹੁੰਦਾ ਹੈ, ਵਿਰੋਧ ਚੰਗੇ ਕੰਮਾਂ ਵਾਸਤੇ ਵੀ ਹੁੰਦਾ ਹੈ, ਆਲੋਚਨਾ ਜ਼ਰੂਰੀ ਹੈ। ਤੁਸੀਂ ਤਾਂ ਭੁੱਲ ਹੀ ਗਏ। ਮੇਰੇ ਤਾਂ ਕਿੱਤਾ ਹੀ ਇਹੋ ਜਿਹਾ। ਅਸੀਂ ਜਿਹੜੀ ਬਿਮਾਰੀ ਦਾ ਇਲਾਜ ਰੋਕਣੀ ਹੋਵੇ, ਉਸੇ ਬਿਮਾਰੀ ਦੇ ਜਰਮ ਥੋੜ੍ਹੇ ਜਿਹੇ ਅੱਧ ਮੋਏ ਕਰਕੇ ਸਰੀਰ 'ਚ ਪਾਉਂਦੇ ਹਾਂ ਤਾਂ ਕਿ ਸਰੀਰ ਨੂੰ ਪਤਾ ਲੱਗ ਜੇ ਵੀ ਇਹ ਜਰਮ ਕਿਹੋ ਜਿਹੇ ਹੁੰਦੇ ਨੇ, ਕੀ ਕਰਦੇ ਨੇ, ਤਾਂ ਕਿ ਆਪਦਾ ਬਚਾਅ ਕਰਦੇ। ਸੋ ਆਲੋਚਨਾ ਹੈਗੀ ਹੈ ਜਿਹੜੀ, ਉਹ ਟੀਕਾ ਹੈ, ਉਹ ਤੁਹਾਡੀ ਬਿਮਾਰੀ ਨੂੰ ਰੋਕਣ ਦਾ ਇਲਾਜ ਹੈ। ਇਹ ਆਲੋਚਨਾ ਬੰਦ ਕਰ ਰਹੇ ਨੇ, ਟੀਕਾ ਲਾਉਣ ਹੀ ਨਹੀਂ ਦਿੰਦੇ। ਤੇ ਬੱਚੇ ਟੀਕੇ ਕਿਉਂ ਲਵਾਉਣਗੇ ਜਦ ਇਹ ਨਹੀਂ ਟੀਕਾ ਲਾਉਣ ਦਿੰਦੇ ਆਲੋਚਨਾ ਦਾ? ਸੋ ਇਸ ਕਰਕੇ ਮੈਨੂੰ ਤਾਂ ਇਹ ਲੱਗਦਾ ਹੈ ਵੀ ਇਹਨਾਂ ਨੇ ਸਾਰਾ ਕੁਝ ਤਹਿਸ ਨਹਿਸ ਕਰਤਾ 2.5 ਸਾਲ ਦੇ ਵਿੱਚ। ਅਗਲੇ 2.5 ਸਾਲ ਪਤਾ ਨਹੀਂ ਪੰਜਾਬ ਦਾ ਸਾਰਾ ਕੁਝ, ਦਰਿਆ ਹੋਰ ਸਾਰਾ ਧਰਤੀ ਇਹ ਵਿਕ ਜਾਣੀ ਹੈ, ਕਿਉਂਕਿ ਇਹ ਉਹ ਬੰਦੇ ਆ ਗਏ ਜਿਹੜੇ ਕਹਿੰਦੇ ਸਾਡੇ ਕੋਲੇ ਕੁਰਸੀ ਰਹਿਣੀ ਚਾਹੀਦੀ ਆ, ਬਾਕੀ ਭਾਵੇਂ ਸਾਰਾ ਕੁਝ ਨੂੰ ਅੱਗ ਲੱਗ ਜੇ, ਸਾਰਾ ਕੁਝ ਨਿਲਾਮ ਹੋ ਜੇ, ਪੰਜਾਬ ਨਿਲਾਮ ਹੋ ਜੇ, ਇੱਜ਼ਤ ਜਿੱਥੇ ਮਰਜ਼ੀ ਜਾਵੇ, ਪਰ ਸਾਡੀ ਕੁਰਸੀ ਨਹੀਂ ਜਾਣੀ ਚਾਹੀਦੀ। ਭਲਾ ਜਿਹੜੇ ਬੰਦੇ ਇਸ ਗੱਲ ਤੇ ਤੁਰ ਪਏ, ਉਹਨਾਂ ਨੇ ਕੀ ਕਰਨਾ ਪੰਜਾਬ ਦਾ? ਇਹ ਤਾਂ ਦੁਖਾਂਤ ਹੈ ਸਾਡਾ। ਔਰ ਬਹੁਤ ਸਾਰੇ ਉਹਨਾਂ ਨੂੰ ਚਮਚੇ ਲੱਗ ਵੀ ਜਾਂਦੇ ਨੇ, ਕਿਉਂਕਿ ਚਮਚਾਗਿਰੀ ਤਾਂ ਅੱਜ ਕੱਲ੍ਹ ਪੰਜਾਬ ਦਾ ਹਾਲ ਹੀ ਉੱਤੇ ਸਾਡੇ ਸਾਰੀ ਯੂਥ ਦਾ ਹਾਲ ਇਹ ਬਣਤਾ ਵੀ ਤੁਸੀਂ ਹਿੰਦੂ, ਸਿੱਖ, ਮੁਸਲਮਾਨ, ਈਸਾਈ ਚ ਦੇਖੋ। ਜਿਹੜਾ ਪਿੰਡ ਡਟ ਕੇ, ਉਹ ਮਹਿਰਾਜ ਸੀ, ਕਿਹੜਾ ਸੀ ਕਹਿ ਰਿਹਾ ਸੀ, ਉੱਥੇ ਬੰਦਾ ਕਹਿੰਦਾ ਵੀ ਜੇ ਸਿੱਖ ਹੋਊਗਾ ਤਾਂ ਇਹ ਹੋ ਸਕਦਾ ਸੀ ਠੀਕ, ਤੇ ਨਹੀਂ ਦੂਜਿਆਂ ਨੇ ਤਾਂ ਘੋਣ ਮੋਣ ਨੇ ਤਾਂ ਹੀ ਕਰਨਾ। ਉਹਨੂੰ ਪੁੱਛੋ, ਮਨਜਿੰਦਰ ਸਿੰਘ ਸਿਰਸਾ ਤਾਂ ਸਿੱਖ ਹੈ, ਉਹ ਫਿਰ ਬੀਜੇਪੀ ਨਾਲ ਕਿਵੇਂ ਖੜਾ? ਜੇ ਬੀਜੇਪੀ ਠੀਕ ਹੈ, ਫਿਰ ਬੀਜੇਪੀ ਨੂੰ ਲੈ ਆਉਂਦੇ। ਮਤਲਬ ਇੱਥੇ ਤੱਕ ਭਾਵਨਾ ਪੈਦਾ ਕਰਤੀ, ਜਿਹੜੇ ਲੜਦੇ ਨੇ ਉਹ ਵੀ ਹਿੰਦੂ ਸਿੱਖ ਦਾ ਸਵਾਲ ਖੜਾ ਕਰ ਰਹੇ ਨੇ। ਇੱਥੇ ਤੱਕ ਦੀਆਂ ਤਾਂ ਇਹਨਾਂ ਨੇ ਗੱਲਾਂ ਕਰਤੀਆਂ, ਕੀ ਕਰੋਗੇ ਤੁਸੀਂ? ਮੈਨੂੰ ਨਹੀਂ ਲੱਗਦਾ ਵੀ ਕੋਈ ਬਹੁਤਾ ਜ਼ਿਆਦਾ ਇਹਦੇ ਚੋਂ ਨਿਕਲਣ ਪਾਉਣ ਨੂੰ ਹੈਗਾ। ਇਹ ਤਾਂ ਜਿੰਨਾ ਚਿਰ ਲੋਕ ਨਹੀਂ ਸੜਕਾਂ ਤੇ ਆਉਂਦੇ, ਜਿਵੇਂ ਰਾਜਪੁਰੇ ਕੱਲ੍ਹ ਉਹਨਾਂ ਨੇ ਰੋਕਿਆ, ਮੈਂ ਕਹਾਂਗਾ ਉਹ ਬਹਾਦਰੀ ਹੈ।
e-Mission Punjabi.